ਤੁਸੀਂ ਦੇਖ ਸਕਦੇ ਹੋ ਕਿ ਇਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਨੌਵੀਂ ਪਾਤਸ਼ਾਹੀ, ਜੋ ਕਿ ਰੱਖੜ ਪੁੰਨਿਆ ਦਾ ਜਿਹੜਾ ਮੇਲਾ ਮਨਾਇਆ ਜਾਂਦਾ ਵਾ, ਇੱਥੇ ਸਾਡਾ ਜਿਹੜਾ ਅੱਡਾ ਪਿੰਡ ਬੇਦਾਦਪੁਰ ਵਾਲਾ, ਉਹਦੇ ਬੋਹੜੀ ਵੱਜਦੀ ਆ। ਜਦੋਂ ਬੋਹੜੀ ਵੱਜਦੀ ਆ, ਉੱਥੇ ਹੀ ਇਹ 3-4 ਦਿਨ ਜਿਹੜਾ ਲੰਗਰ ਆ ਇੱਥੇ ਵਰਤਾਇਆ ਜਾਂਦਾ ਵਾ। ਤੇ ਵੀਰ ਜੀ ਹੁਣਾਂ ਵੱਲੋਂ ਤੇ ਉਹਨਾਂ ਨੇ ਲੰਗਰ ਲਾਉਂਦੇ ਆ, ਬਹੁਤ ਹੀ ਇੱਕ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਆ ਤੇ ਲੰਗਰ ਦੀ ਇੰਨਾ ਕੁ ਮੈਂ ਨਹੀਂ ਅਟੂਟੀ ਵਰਤਦਾ ਵਾ, ਕਿਉਂਕਿ ਇਹ ਨਾ ਆਖਿਓ ਕਿ ਮੇਰਾ ਪਿੰਡ ਆ, ਮੈਂ ਤਾਂ ਤਾਰੀਫ ਕਰਦੀ ਆ। ਆਪਾਂ ਸੇਵਾਦਾਰਾਂ ਦੇ ਮੂੰਹ ਤੋਂ ਵੀ ਸੁਣ ਲਾਂਗੇ। ਬਾਕੀ ਆਪਣੇ ਘਰ ਇੱਕ ਪ੍ਰਾਹੁਣਾ ਆਉਂਦਾ ਨਾ ਤੇ ਆਪਾਂ ਦੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਤੇ ਲੱਖਾਂ ਦੇ ਹਿਸਾਬ ਦੇ ਨਾਲ ਜਿਹੜਾ ਇੱਥੇ ਸੰਗਤ ਜਿਹੜਾ ਲੰਗਰ ਛਕਦੀ ਆ। ਤੇ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆ ਵੀ ਇੱਥੇ ਕਿੰਨਾ ਕੁ ਖਰਚਾ ਆ ਜਾਂਦਾ ਵਾ। ਤੇ ਸੇਵਾਦਾਰ ਸਾਡੇ ਪਹਿਲਾਂ ਤੇ ਇਹ ਜਿਹੜੇ ਉਗਰਾਹੀ ਕਰਦੇ ਆ, ਇਹ ਵਿਚਾਰੇ 10 ਦਿਨ ਘੱਟੋ ਘੱਟ ਉਗਰਾਹੀ ਤੇ ਹੀ ਲਾ ਦਿੰਦੇ ਸਾਡੇ ਪਿੰਡ ਦੇ ਵਿੱਚ, ਜਿਹੜੇ ਮੇਰੇ ਵੀਰ ਨੌਜਵਾਨ ਆ ਤੇ ਕੁਝ NRI ਵੀਰ ਉਹ ਬਾਹਰੋਂ ਆਪਣੀ ਸੇਵਾ ਕਰਦੇ ਆ, ਜਿਹੜੇ ਇੱਥੇ ਰਹਿੰਦੇ ਆ ਇਹ ਵਿਚਾਰੇ ਬਹੁਤ ਆਪਣੇ ਲਗਨ ਦੇ ਨਾਲ, ਚਲੋ ਗੁਰੂ ਸਾਹਿਬ ਇਹਨਾਂ ਦੀ ਚੜ੍ਹਦੀ ਕਲਾ ਕਰੇ। ਤੇ ਪਹਿਲਾਂ 10 ਦਿਨ ਇਹਨਾਂ ਲੰਗਰ ਦੀ ਤਿਆਰੀ ਕਰਨੀ ਆ, ਫਿਰ 3 ਦਿਨ ਇਹਨਾਂ ਰਾਤ ਦਿਨ ਜਿਹੜਾ ਸੌਣਾ ਨਹੀਂ ਆ, ਇੱਥੇ ਬਹੁਤ ਜਿਹੜੀ ਸੇਵਾ ਕਰਨੀ ਆ ਲੰਗਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਵੀਰ ਜੀ ਆਪਣਾ?
ਦਾਸ ਸੁਖਚੈਨ ਸਿੰਘ ਬੇਦਾਦਪੁਰ, ਤੇ ਜੋ ਕਿ ਮੇਰੀ ਪੂਰੀ ਟੀਮ ਵੱਲੋਂ ਜੋ ਹਰ ਸਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਉਹਨਾਂ ਦੇ ਸਥਾਨਾਂ ਤੇ ਸਾਚਾ ਗੁਰ ਲਾਧੋ ਰੇ ਅਤੇ ਰੱਖੜ ਪੁੰਨਿਆਂ ਦੇ ਜੋੜ ਮੇਲੇ ਦੇ ਸਬੰਧ ਦੇ ਵਿੱਚ ਮੇਲਾ ਮਨਾਇਆ ਜਾਂਦਾ। ਉਸ ਦੇ ਸਬੰਧ ਦੇ ਵਿੱਚ ਨਗਰ ਬੇਦਾਦਪੁਰ ਦੀਆਂ ਸੰਗਤਾਂ ਵੱਲੋਂ ਜੋ ਹਰ ਸਾਲ ਲੰਗਰ ਦੀ ਸੇਵਾ ਨਿਭਾਈ ਜਾਂਦੀ ਆ, ਇਸ ਸਾਲ ਵੀ 7 ਤਰੀਕ ਤੋਂ ਲੈ ਕੇ 9 ਤਰੀਕ ਤੱਕ ਲੰਗਰ ਦੀ ਸੇਵਾ ਜਿਹੜੀ ਉਹ ਨਿਭਾਈ ਗਈ ਆ। ਉਸ ਦੇ ਵਿੱਚ ਬਹੁਤ ਹੀ ਸੰਗਤਾਂ ਨੇ ਸ਼ਰਧਾ ਪੂਰਨ ਲੰਗਰ ਛਕੇ ਅਤੇ ਸੇਵਾ ਕੀਤੀ। ਸੋ ਸਭ ਸੰਗਤਾਂ ਦਾ ਮੇਰੇ ਵੱਲੋਂ, ਮੇਰੀ ਪੂਰੀ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ। ਅਤੇ ਜੋ ਕਿ ਸਾਡੇ ਪੱਤਰਕਾਰ ਆ, ਬਹੁਤ ਹੀ ਸੂਝਵਾਨ ਆ, ਬੀਬੀ ਦਰਸ਼ਨ ਕੌਰ ਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜੋ ਕਿ ਹਰ ਸਾਲ ਇਸ ਲੰਗਰ ਨੂੰ ਪ੍ਰਚਲਿਤ ਕਰਨ ਵਾਸਤੇ ਬਹੁਤ ਵੱਡਾ ਉਪਰਾਲਾ ਕਰਦੇ ਆ। ਤੇ ਇਸ ਸਾਲ ਵੀ ਇਹਨਾਂ
ਦੀ ਸੇਵਾ ਜਿੱਦਾਂ ਕਰਦੇ ਹੋ ਤੁਸੀਂ, ਲੰਗਰ ਲਾਉਂਦੇ ਹਰ ਸਾਲ, ਇੱਥੇ ਕਿੰਨਾ ਖਰਚਾ ਆ ਜਾਂਦਾ ਵਾ ਤੇ ਕਿੰਨਾ ਵੱਲੋਂ ਇਹ ਖਰਚਾ, ਇੱਕ ਪਿੰਡ ਵੱਲੋਂ ਆਉਂਦਾ ਜਾਂ ਸਾਰੇ ਲਾਗੇ ਲਾਗੇ ਦੇ ਪਿੰਡਾਂ ਵੱਲੋਂ ਜਿਹੜਾ ਖਰਚਾ ਆਉਂਦਾ ਵਾ, ਕਿੰਨਾ ਖਰਚਾ ਆ ਚੁੱਕਾ ਤੇ ਕਿੰਨੀ ਤੁਹਾਨੂੰ ਸੇਵਾ ਆਈ?
ਉਹਦੀ ਜਿਹੜੀ ਖਰਚੇ ਦੀ ਗੱਲ ਵਾ ਤੇ ਜਿਹੜੀ ਮਾਇਆ ਦੀ ਗੱਲ ਆ ਵੀ ਕਿੱਦਾਂ ਵਾ, ਮਾਇਆ ਨਗਰ ਦੇ ਚੋਂ ਉਗਰਾਹੀ ਕੀਤੀ ਜਾਂਦੀ ਆ। ਜੋ ਨਗਰ ਦੇ ਬੱਚੇ।
ਕਿਹੜੇ ਨਗਰ ਵੱਲੋਂ ਉਗਰਾਹੀ ਕੀਤੀ ਜਾਂਦੀ?
ਨਗਰ ਬੇਦਾਦਪੁਰ ਜੀ। ਸਮੂਹ ਨਗਰ ਵੱਲੋਂ ਇਹ ਜਿਹੜੀ ਸੇਵਾ ਨਿਭਾਈ ਜਾਂਦੀ ਆ। ਤੇ ਉਹਦੇ ਵਿੱਚ ਜਿਹੜੇ ਨਗਰ ਦੇ ਬੱਚੇ ਪਰਦੇਸਾਂ ਦੇ ਵਿੱਚ ਕੰਮ ਕਰਦੇ ਆ, ਸਭ ਤੋਂ ਵੱਡਾ ਸਹਿਯੋਗ ਉਹਨਾਂ ਦਾ ਸਾਨੂੰ ਮਿਲਦਾ, ਜੋ ਕਿ ਉਹਦੇ ਵਿੱਚ ਬਹੁਤ ਬੱਚਿਆਂ ਵੱਲੋਂ ਵੱਡੇ ਪੱਧਰ 'ਤੇ ਮਾਇਆ ਜਿਹੜੀ ਉਹ ਭੇਜੀ ਜਾਂਦੀ ਆ। ਖਰਚੇ ਦੀ ਗੱਲ ਜਿਹੜੀ ਆ, ਖਰਚਾ ਤਕਰੀਬਨ 5 ਤੋਂ 6 ਲੱਖ ਦੇ ਵਿੱਚ ਖਰਚਾ ਜਿਹੜਾ ਇਹ ਇਹਨਾਂ ਦਿਨਾਂ ਦੇ ਵਿੱਚ ਇਸ ਲੰਗਰ ਦੇ ਵਿੱਚ ਆਉਂਦਾ ਵਾ। ਉਹਦੇ ਵਿੱਚ ਤਕਰੀਬਨ 36 ਭੋਜਨ ਕਹੀਏ ਤੇ ਉਹ ਜਿਹੜੀ ਮਿਸਾਲ ਆ ਉਹ ਕਾਇਮ ਕੀਤੀ ਜਾਂਦੀ ਆ। ਹਰ ਤਰ੍ਹਾਂ ਦੇ ਲੰਗਰ ਜਿਹੜੇ ਉਹ ਵਰਤੇ ਜਾਂਦੇ ਆ। ਇਸ ਕਰਕੇ ਬਹੁਤ ਵੱਡਾ ਸਹਿਯੋਗ ਆ ਨਗਰ ਦਾ। ਇਹ ਜਿਹੜੇ ਕਾਰਜ ਆ, ਇਹ ਨਗਰ ਦੇ ਸਹਿਮਤੀ ਦੇ ਨਾਲ, ਨਗਰ ਦੇ ਉਪਰਾਲੇ ਦੇ ਨਾਲ ਹੀ ਨਿਭਾਏ ਜਾਂਦੇ ਆ। ਸੋ ਅਸੀਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਲਾਕੇ ਦੀਆਂ ਸੰਗਤਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ
ਵੀਰ ਜੀ, ਤੁਹਾਡੇ ਨਾਲ ਵੀ ਦੋ ਬਚਨ ਕਰਨਾ ਚਾਹੁੰਦੇ ਆ ਵੀ ਤੁਸੀਂ ਅੱਜ ਤੱਕ ਇਹਨੂੰ ਜੋ ਮਾੜਾ ਜਿਹਾ ਕਿੰਨਾ ਕੁ ਜਿਹੜਾ ਵਾ ਇੱਥੇ ਲੰਗਰ ਲੱਗ ਚੁੱਕਾ, ਕਿੰਨਾ ਕੁ ਆਟਾ ਪੱਕ ਚੁੱਕਾ ਵਾ?
ਆਟਾ ਵੇਖੋ ਜੀ, ਜਿਹੜਾ ਸਾਨੂੰ ਉਗਰਾਹੀ ਦੇ ਤੌਰ ਤੇ ਸਾਡੇ ਪਿੰਡ ਵੱਲੋਂ ਆਇਆ ਵਾ, ਉਹ ਸਾਡਾ ਆਟਾ ਜਵਾਰ ਦਾ, ਕਣਕ ਦਾ ਤੇ ਮੈਦਾ ਪਾ ਕੇ ਕੋਈ 26 ਕੁ ਕੁਇੰਟਲ ਜਿਹੜਾ ਵਾ ਆਟਾ ਸਾਡਾ ਪੱਕ ਚੁੱਕਾ।
ਹਾਂਜੀ, ਇੱਧਰ ਆਓ। ਪ੍ਰਾਪਤ ਕੀਤਾ।
ਤੇ ਜਿਹੜਾ ਹੁਣ ਜਿੱਦਾਂ ਕੋਈ ਵੀ ਆ, ਕੋਈ ਭੈਣ ਭਰਾ ਲਾਗੇ ਕੋਈ 10 ਕਿਲੋ, ਕੋਈ 20 ਕਿਲੋ, ਕੋਈ 50 ਕਿਲੋ, ਉਹਦੀ ਕੋਈ ਗਿਣਤੀ ਨਹੀਂ।
ਮਹਾਰਾਜ ਦੀ ਬਹੁਤ ਚੜ੍ਹਦੀ ਕਲਾ ਰਹੀ।
ਕਿਰਪਾ ਜੀ, ਕਿਰਪਾ ਗੁਰੂ ਤੇਗ ਬਹਾਦਰ ਸਾਹਿਬ ਦੀ, ਬਹੁਤ ਜ਼ਿਆਦਾ ਕਿਰਪਾ ਪਿੰਡ ਦੇ ਉੱਤੇ। ਦੇਖੋ, ਪਿੰਡ ਦੇ ਜਿਹੜੇ ਬੱਚੇ ਆ, ਮੁੰਡੇ, ਉਹਨਾਂ ਤੇ ਸੇਵਾ ਕਰਨੀ ਕਰਨੀ ਆ। ਜੋ ਸਾਡੀਆਂ ਭੈਣਾਂ ਵਾ ਬਾਹਰ ਅਮਰੀਕਾ, ਕੈਨੇਡਾ, ਸਾਰੇ ਦੇਸ਼ਾਂ ਦੇ ਵਿੱਚ, ਉਹ ਵੀ ਸੇਵਾ ਕਰਦੀਆਂ, ਜੋ ਸਾਡੇ ਪਿੰਡ ਦੀਆਂ ਬੇਟੀਆਂ ਵਾ।
ਅੱਜ ਪਿੰਡ ਬੇਦਾਦਪੁਰ, ਜੋ ਕਿ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਜਿਹੜਾ ਵਾ ਰੱਖੜੀ ਦੇ ਤਿਉਹਾਰ ਤੇ ਦੂਸਰਾ ਦਿਨ ਜਾ ਰਿਹਾ, ਜੋ ਕਿ ਬੇਦਾਦਪੁਰ ਦੀਆਂ ਸੰਗਤਾਂ ਤੇ NRI ਵੀਰਾਂ ਵੱਲੋਂ ਜਿਹੜਾ ਲੰਗਰ ਇਹ ਲਾਇਆ ਜਾਂਦਾ ਵਾ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਇੱਥੇ ਲੰਗਰ ਵਾ ਲਾਏ ਜਾਂਦੇ ਆ। ਤੇ ਸੇਵਾਦਾਰਾਂ ਵੱਲੋਂ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜਾ ਵਾ ਇਹ ਸੇਵਾ ਕੀਤੀ ਜਾ ਰਹੀ ਆ। ਇਹ ਵੀਰ ਜੋ ਕਿ ਬੇਦਾਦਪੁਰ ਦੀ ਸੰਗਤ ਆ, ਵੀਰ ਜਿਹੜੇ ਆ ਇਹ ਸੇਵਾ ਕਰ ਰਹੇ ਆ, ਬਰਤਨਾਂ ਦੀ ਸੇਵਾ ਜਿਹੜੀ ਇਹ ਕਰ ਰਹੇ ਆ। ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਜਿਹੜੀ ਇਹ ਸੇਵਾ ਕਰ ਰਹੇ ਨੇ। ਤੇ ਤੁਹਾਨੂੰ ਬੀਬੀਆਂ ਵੀ ਤੁਹਾਨੂੰ ਵਿਖਾਲਦੇ ਆ ਜਿਹੜੀ। ਇਹ ਵੀਰ ਸਾਰੇ ਨੌਜਵਾਨ ਜਿਹੜੇ ਆ, ਇਹ ਸੇਵਾ ਕਰਦੇ ਆ ਬਰਤਨਾਂ ਦੀ ਸੇਵਾ। ਜਿਹੜੀ ਵੀ ਇਹਨਾਂ ਨੂੰ ਦਿਸ ਜੇ, ਉਧਰ ਹੀ ਇਹ ਹੋ ਜਾਂਦੇ ਆ। ਤੇ ਬੀਬੀਆਂ ਵੀ ਤੁਹਾਨੂੰ ਵਿਖਾਲਦੇ ਆ। ਇਹ ਬੀਬੀਆਂ ਹਨ ਜਿੱਥੇ ਕਿ ਸੇਵਾ ਕਰ ਰਹੀਆਂ ਬਰਤਨਾਂ ਦੀ। ਇਹ ਬੀਬੀਆਂ ਬਹੁਤ ਹੀ ਗਰਮੀ ਸਰਦੀ ਦੇ ਵਿੱਚ ਜਿਹੜੀਆਂ ਲੋਹ ਦੀ ਵੀ ਸੇਵਾ ਕਰਦੀਆਂ ਵਾ, ਜਿੱਦਾਂ ਕਿ ਪ੍ਰਸ਼ਾਦਿਆਂ ਦੀ। ਤੇ ਹੁਣ ਇਹ ਬੀਬੀਆਂ ਬਰਤਨਾਂ ਦੀ ਸੇਵਾ ਕਰ ਰਹੀਆਂ। ਦੇਖ ਸਕਦੇ ਆ ਕਿ ਦੋ ਲਾਈਨਾਂ ਜਿਹੜੀਆਂ ਬੀਬੀਆਂ ਦੀਆਂ ਸੇਵਾ ਕਰਨ ਲੱਗੀਆਂ। ਇਹ ਆਪਣੇ ਸੇਵਾਦਾਰ ਆ ਵੀਰ।
ਆਹ ਸਾਰਾ ਕੰਮ ਖਰਾਬ ਕਰਦਾ।